ਇਹ ਮੰਦਭਾਗੀ ਘਟਨਾ ਹੈ ਜੀ। ਇਹ ਸਰੇਆਮ ਧੱਕਾ। ਇਹ ਸਾਰੇ ਮੰਤਰੀ ਜਿੰਨੇ ਵੀ ਆ, ਬਟਾਲੇ ਦਾ ਮੰਤਰੀ ਆ, ਉਹ ਸਰੇਆਮ ਚਿੱਟਾ ਵੇਚਦਾ ਆ। ਸਾਡਾ ਹਰਭਜਨ ਸਿੰਘ ਏਟੀਓ, ਇਹਨਾਂ ਦਾ ਭਰਾ ਖੁਦ ਚਿੱਟਾ ਵੇਚਦਾ। ਮੇਰੇ ਕੋਲ ਪ੍ਰੂਫ ਆ ਮੋਬਾਈਲ ਦੇ ਵਿੱਚ, ਵੀਡੀਓ ਤੁਹਾਨੂੰ ਦੇ ਦਿੰਨੇ ਆ। ਉਹ ਵਿਚਾਰਾ 7 ਵਾਰਡ ਮਹੱਲੇ ਤੋਂ ਨਸ਼ਾ ਕਰਕੇ ਕੱਲ ਰੋਡ ਤੇ ਡਿੱਗਿਆ ਹੋਇਆ ਸੀ। ਜੇ ਕੋਈ ਗੱਡੀ ਚੜ ਜਾਵੇ ਉਹਨਾਂ ਤੇ, ਤੇ ਫਿਰ ਕਹਿਣਾ ਬਾਬੇ ਨੇ ਦਬਤਾ ਜੀ, ਉਹ ਬਾਬੇ ਨੇ ਮਾਰਤਾ, ਲਾ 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 ਹੋ ਜਾਣਾ। ਫਿਰ ਉਹ ਕਿਹਨਾਂ ਨੇ ਇਹ ਹੁਣ ਧੱਕਾ ਕਰਨਾ ਸ਼ੁਰੂ ਕਰਤਾ ਭਾਈ ਅੰਮ੍ਰਿਤਪਾਲ ਸਿੰਘ ਦੇ। ਹੁਣ ਪਰਿਵਾਰ 4 ਗ੍ਰਾਮ, 4 ਗ੍ਰਾਮ ਦੱਸ ਰਹੇ ਨਾ? ਹਾਂਜੀ, 4 ਗ੍ਰਾਮ 3000 ਦਾ ਚਿੱਟਾ ਲਿਆ ਜੀ। ਪਹਿਲੇ ਇੱਕ ਮੀਡੀਆ ਦੇ ਵਿੱਚ ਖਬਰ ਆਈ ਕਿ 3000 ਦਾ ਚਿੱਟਾ ਖਰੀਦ ਕੇ ਆਇਆ ਵਾ। 3000 ਉਹਨਾਂ ਨੇ ਗੂਗਲ ਪੇ ਕੀਤੀ ਆ ਕਿ ਪਤਾ ਨਹੀਂ ਫੋਨ ਪੇ ਕੀਤੀ ਆ। ਪਰ ਇੰਨੇ ਸੇਵਾਦਾਰ ਆ, ਕਿਸੇ ਨੂੰ ਕਵੇ ਤਾਂ ਜਿੰਨਾ ਮਰਜ਼ੀ ਢੇਰ ਲੱਗ ਜਾਊਗਾ। ਠੀਕ ਹੈ ਜੀ। ਇਹ ਨਜਾਇਜ਼ ਧੱਕਾ, ਨਜਾਇਜ਼ ਸਰੇਆਮ ਆ। ਤੁਸੀਂ ਮੀਡੀਆ ਵਾਲੇ ਜਿੰਨੇ ਵੀ ਵੀਰ ਭਰਾ ਇਕੱਠੇ ਹੋਏ ਆ, ਕਦੀ ਮੀਡੀਆ ਆਪਣਾ ਉਹਨਾਂ ਨੂੰ ਵੀ ਜਾ ਕੇ ਸਵਾਲ ਕਰੋ ਮੰਤਰੀ ਨੂੰ ਕਿ ਤੁਹਾਡੇ ਜੰਡਿਆਲਾ ਸ਼ਹਿਰ ਸਾਫ ਸੁਥਰੀ ਸ਼ਹਿਰ? ਤੁਸੀਂ ਜਾ ਕੇ ਉਹਦੇ ਦੇਖੋ, ਕੀ ਹੈ, ਪਟਵਾਰਖਾਨਾ ਵਾਲੇ ਰੋਡ ਤੇ 4 ਵਜੇ ਚਲੇ ਜਾਓ, ਛੋਟੇ ਛੋਟੇ ਬੇਟੀਆਂ ਨਸ਼ਾ ਕਰ ਰਹੀਆਂ, ਪਰ ਉਧਰ ਕਿਸੇ ਨੇ ਨਹੀਂ ਜਾਣਾ। ਆ ਪੁਲਿਸ ਪ੍ਰਸ਼ਾਸਨ ਆ, ਸਰੇਆਮ ਉਹ ਦੇਣ ਲੈਣ ਕਰਦੇ ਆ ਸਰੇਆਮ। ਆ ਸੋਨੂ ਪਹਿਲਵਾਨ ਆ ਧੀਰੇ ਕੋਟ ਦਾ, ਉਹ ਵਿਚਾਰੇ ਤੇ ਨਜਾਇਜ਼ ਧੱਕਾ ਕਰਤਾ ਉਹਨਾਂ ਵਿਚਾਰੇ ਤੇ, ਉਹ ਪਰਚਾ ਕਰਤਾ ਉਹਨਾਂ ਤੇ। ਤੇ ਜਦੋਂ ਐਸਐਚਓ ਕੋਲ ਗਏ, ਐਸਐਚਓ ਕਹਿੰਦਾ ਕਿ ਵੀ ਮੰਤਰੀ ਸਾਹਿਬ ਦੀ ਘਰ ਦੀ ਦਾ ਪੂਰਾ ਪ੍ਰੈਸ਼ਰ ਆ ਸਾਡੇ ਤੇ। ਉਹਨਾਂ ਨੇ ਇਹ ਗੱਲ ਕਹੀ ਕਿ ਸਰੇਆਮ। ਪਰ ਬੇਨਤੀ ਆ ਹੱਥ ਜੋੜ ਕੇ ਤੁਹਾਡੇ ਮੀਡੀਆ ਵਾਲੇ ਦੇ ਚਰਨਾਂ 'ਚ, ਸੱਚ ਦਿਖਾਓ ਤੇ ਆਪਣਾ ਉਹਨਾਂ ਨੂੰ ਵੀ ਸਵਾਲ ਕਰੋ, ਮੰਤਰੀਆਂ ਨੂੰ ਸਵਾਲ ਕਰੋ। ਪਹਿਲੇ ਤਾਂ ਭਾਈ ਸਾਹਿਬ ਜੀ ਦੇ ਭਰਾ ਭਾਈ ਹਰਪ੍ਰੀਤ ਸਿੰਘ ਜੀ ਦੇ ਸਰੀਰ ਨੂੰ ਦੇਖੋ, ਕਿ ਉਹ ਨਸ਼ਾ ਵਾਲਾ ਲੱਗਦਾ ਹੈ? ਲੱਗਦਾ ਹੈ ਨਸ਼ਾ ਵਾਲਾ? ਉਹ ਮੇਰੇ ਵਰਗੇ ਨੂੰ ਕਹਿ ਦੇ ਕਿ ਬਾਬਾ ਤੂੰ ਨਸ਼ੇੜੀ ਆ ਤਾਂ ਮੰਨ ਵੀ ਲੂੰਗਾ ਮੈਂ ਕਿ ਮੇਰਾ ਸਰੀਰ ਹੋ ਜਾਵਾ। ਆ ਸਾਰੇ ਸਿੰਘ ਦਿਨ ਰਾਤ ਇੱਕ ਕਰਕੇ ਇਲੈਕਸ਼ਨ 'ਚ ਘੁੰਮਦੇ ਰਹੇ ਆ, ਦਿਨ ਰਾਤ। ਉਹ ਮਾਵਾਂ ਰੋਂਦੀਆਂ ਕਿ ਵੀ ਭਾਈ ਸਾਹਿਬ ਨੂੰ ਕਢਾ ਲਓ। ਇਹ ਹੁਣ ਭਾਈ ਸਾਹਿਬ ਦੇ ਪਰਿਵਾਰਾਂ ਨੂੰ ਅੰਦਰ ਕਰਨ ਨੂੰ ਫਿਰ ਤੁਲ ਗਏ ਆ। ਕੱਲ ਇਹ ਵੀਰ ਕਹਿ ਰਿਹਾ ਸੀ ਕਿ ਕੋਈ ਕਾਂਗਰਸ ਦਾ ਲੀਡਰ ਮਿਲਿਆ ਤੇ ਕਹਿੰਦਾ ਕਿ ਵੀ ਹੁਣ ਫਰੋ ਫਰੀ ਹੋਣਾ ਵਾ। ਉਹ ਅਜੇ ਰਾਤ ਗੱਲ ਸੁਣਨ ਚ ਆਇਆ ਤੇ ਸਵੇਰੇ ਮੀਡੀਆ ਦੇ ਵਿੱਚ ਖਬਰ ਆ ਗਈ। ਇਹ ਮੰਦਭਾਗੀ ਘਟਨਾ ਹੈ ਜੀ। ਇਹ ਸਰੇਆਮ ਧੱਕਾ।
ਇਹ ਸਾਰੇ ਮੰਤਰੀ ਜਿੰਨੇ ਵੀ ਆ, ਬਟਾਲੇ ਦਾ ਮੰਤਰੀ ਆ, ਉਹ ਸਰੇਆਮ ਚਿੱਟਾ ਵੇਚਦਾ ਆ। ਸਾਡਾ ਹਰਭਜਨ ਸਿੰਘ ਏਟੀਓ, ਇਹਨਾਂ ਦਾ ਭਰਾ ਖੁਦ ਚਿੱਟਾ ਵੇਚਦਾ। ਮੇਰੇ ਕੋਲ ਪ੍ਰੂਫ ਆ ਮੋਬਾਈਲ ਦੇ ਵਿੱਚ, ਵੀਡੀਓ ਤੁਹਾਨੂੰ ਦੇ ਦਿੰਨੇ ਆ। ਉਹ ਵਿਚਾਰਾ 7 ਵਾਰਡ ਮਹੱਲੇ ਤੋਂ ਨਸ਼ਾ ਕਰਕੇ ਕੱਲ ਰੋਡ ਤੇ ਡਿੱਗਿਆ ਹੋਇਆ ਸੀ। ਜੇ ਕੋਈ ਗੱਡੀ ਚੜ੍ਹ ਜਾਵੇ ਉਹਨਾਂ ਤੇ, ਤੇ ਫਿਰ ਕਹਿਣਾ ਬਾਬੇ ਨੇ ਦਬਤਾ ਜੀ, ਉਹ ਬਾਬੇ ਨੇ ਮਾਰਤਾ, ਲਾਲਾ ਲਾਲਾ ਹੋ ਜਾਣਾ। ਫਿਰ ਉਹ ਕਿਹਨਾਂ ਨੇ ਇਹ ਹੁਣ ਧੱਕਾ ਕਰਨਾ ਸ਼ੁਰੂ ਕਰਤਾ ਭਾਈ ਅੰਮ੍ਰਿਤਪਾਲ ਸਿੰਘ ਦੇ। ਹੁਣ ਪਰਿਵਾਰ 4 ਗ੍ਰਾਮ, 4 ਗ੍ਰਾਮ ਦੱਸ ਰਹੇ ਨਾ? ਹਾਂਜੀ, 4 ਗ੍ਰਾਮ, 3000 ਦਾ ਚਿੱਟਾ ਲਿਆ ਜੀ। ਪਹਿਲੇ ਇੱਕ ਮੀਡੀਆ ਦੇ ਵਿੱਚ ਖਬਰ ਆਈ ਕਿ 3000 ਦਾ ਚਿੱਟਾ ਖਰੀਦ ਕੇ ਆਇਆ ਵਾ। 3000 ਉਹਨਾਂ ਨੇ ਗੂਗਲ ਪੇ ਕੀਤੀ ਆ ਕਿ ਪਤਾ ਨਹੀਂ ਫੋਨ ਪੇ ਕੀਤੀ ਆ। ਪਰ ਇੰਨੇ ਸੇਵਾਦਾਰ ਆ, ਕਿਸੇ ਨੂੰ ਕਵੇ ਤਾਂ ਜਿੰਨਾ ਮਰਜ਼ੀ ਢੇਰ ਲੱਗ ਜਾਊਗਾ। ਠੀਕ ਹੈ ਜੀ। ਇਹ ਨਜਾਇਜ਼ ਧੱਕਾ, ਨਜਾਇਜ਼, ਸਰੇਆਮ ਆ। ਤੁਸੀਂ ਮੀਡੀਆ ਵਾਲੇ ਜਿੰਨੇ ਵੀ ਵੀਰ ਭਰਾ ਇਕੱਠੇ ਹੋਏ ਆ, ਕਦੀ ਮੀਡੀਆ ਆਪਣਾ ਉਹਨਾਂ ਨੂੰ ਵੀ ਜਾ ਕੇ ਸਵਾਲ ਕਰੋ ਮੰਤਰੀ ਨੂੰ ਕਿ ਤੁਹਾਡੇ ਜੰਡਿਆਲਾ ਸ਼ਹਿਰ ਸਾਫ ਸੁਥਰੀ ਸ਼ਹਿਰ? ਤੁਸੀਂ ਜਾ ਕੇ ਉਹਦੇ ਦੇਖੋ, ਕੀ ਹੈ, ਪਟਵਾਰਖਾਨਾ ਵਾਲੇ ਰੋਡ ਤੇ 4 ਵਜੇ ਚਲੇ ਜਾਓ, ਛੋਟੇ ਛੋਟੇ ਬੇਟੀਆਂ ਨਸ਼ਾ ਕਰ ਰਹੀਆਂ, ਪਰ ਉਧਰ ਕਿਸੇ ਨੇ ਨਹੀਂ ਜਾਣਾ। ਆ ਪੁਲਿਸ ਪ੍ਰਸ਼ਾਸਨ ਆ, ਸਰੇਆਮ ਉਹ ਦੇਣ ਲੈਣ ਕਰਦੇ ਆ ਸਰੇਆਮ। ਆ ਸੋਨੂ ਪਹਿਲਵਾਨ ਆ ਧੀਰੇ ਕੋਟ ਦਾ, ਉਹ ਵਿਚਾਰੇ ਤੇ ਨਜਾਇਜ਼ ਧੱਕਾ ਕਰਤਾ ਉਹਨਾਂ ਵਿਚਾਰੇ ਤੇ, ਉਹ ਪਰਚਾ ਕਰਤਾ ਉਹਨਾਂ ਤੇ। ਤੇ ਜਦੋਂ ਐਸਐਚਓ ਕੋਲ ਗਏ, ਐਸਐਚਓ ਕਹਿੰਦਾ ਕਿ ਵੀ ਮੰਤਰੀ ਸਾਹਿਬ ਦੀ ਘਰ ਦੀ ਦਾ ਪੂਰਾ ਪ੍ਰੈਸ਼ਰ ਆ ਸਾਡੇ ਤੇ। ਉਹਨਾਂ ਨੇ ਇਹ ਗੱਲ ਕਹੀ ਕਿ ਸਰੇਆਮ। ਪਰ ਬੇਨਤੀ ਆ ਹੱਥ ਜੋੜ ਕੇ ਤੁਹਾਡੇ ਮੀਡੀਆ ਵਾਲੇ ਦੇ ਚਰਨਾਂ 'ਚ, ਸੱਚ ਦਿਖਾਓ ਤੇ ਆਪਣਾ ਉਹਨਾਂ ਨੂੰ ਵੀ ਸਵਾਲ ਕਰੋ, ਮੰਤਰੀਆਂ ਨੂੰ ਸਵਾਲ ਕਰੋ। ਪਹਿਲੇ ਤਾਂ ਭਾਈ ਸਾਹਿਬ ਜੀ ਦੇ ਭਰਾ ਭਾਈ ਹਰਪ੍ਰੀਤ ਸਿੰਘ ਜੀ ਦੇ ਸਰੀਰ ਨੂੰ ਦੇਖੋ, ਕਿ ਉਹ ਨਸ਼ਾ ਵਾਲਾ ਲੱਗਦਾ ਹੈ? ਲੱਗਦਾ ਹੈ ਨਸ਼ਾ ਵਾਲਾ? ਉਹ ਮੇਰੇ ਵਰਗੇ ਨੂੰ ਕਹਿ ਦੇ ਕਿ ਬਾਬਾ ਤੂੰ ਨਸ਼ੇੜੀ ਆ ਤਾਂ ਮੰਨ ਵੀ ਲੂੰਗਾ ਮੈਂ, ਤੂੰ ਮੇਰਾ ਸਰੀਰ ਹੋ ਜਾ। ਆ ਸਾਰੇ ਸਿੰਘ ਦਿਨ ਰਾਤ ਇੱਕ ਕਰਕੇ ਇਲੈਕਸ਼ਨ 'ਚ ਘੁੰਮਦੇ ਰਹੇ ਆ, ਦਿਨ ਰਾਤ। ਉਹ ਮਾਵਾਂ ਰੋਂਦੀਆਂ ਕਿ ਵੀ ਭਾਈ ਸਾਹਿਬ ਨੂੰ ਕਢਾ ਲਓ। ਇਹ ਹੁਣ ਭਾਈ ਸਾਹਿਬ ਦੇ ਪਰਿਵਾਰਾਂ ਨੂੰ ਅੰਦਰ ਕਰਨ ਨੂੰ ਫਿਰ ਤੁਲ ਗਏ ਆ। ਕੱਲ ਇਹ ਵੀਰ ਕਹਿ ਰਿਹਾ ਸੀ ਕਿ ਕੋਈ ਕਾਂਗਰਸ ਦਾ ਲੀਡਰ ਮਿਲਿਆ ਤੇ ਕਹਿੰਦਾ ਕਿ ਵੀ ਹੁਣ ਫੜੋ ਫੜੀ ਹੋਣਾ ਵਾ। ਉਹ ਅਜੇ ਰਾਤ ਗੱਲ ਸੁਣਨ ਚ ਆਇਆ ਤੇ ਸਵੇਰੇ ਮੀਡੀਆ ਦੇ ਵਿੱਚ ਖਬਰ ਆ ਗਈ। ਇਹ ਮੰਦਭਾਗੀ ਘਟਨਾ ਹੈ ਜੀ, ਇਹ ਸਰੇਆਮ ਧੱਕਾ।
ਇਹ ਸਾਰੇ ਮੰਤਰੀ ਜਿੰਨੇ ਵੀ ਆ, ਬਟਾਲੇ ਦਾ ਮੰਤਰੀ ਆ, ਉਹ ਸਰੇਆਮ ਚਿੱਟਾ ਵੇਚਦਾ ਆ। ਸਾਡਾ ਹਰਭਜਨ ਸਿੰਘ ਏਟੀਓ, ਇਹਨਾਂ ਦਾ ਭਰਾ ਖੁਦ ਚਿੱਟਾ ਵੇਚਦਾ। ਮੇਰੇ ਕੋਲ ਪ੍ਰੂਫ ਆ ਮੋਬਾਈਲ ਦੇ ਵਿੱਚ, ਵੀਡੀਓ ਤੁਹਾਨੂੰ ਦੇ ਦਿੰਨੇ ਆ। ਉਹ ਵਿਚਾਰਾ 7 ਵਾਰਡ ਮਹੱਲੇ ਤੋਂ ਨਸ਼ਾ ਕਰਕੇ ਕੱਲ ਰੋਡ ਤੇ ਡਿੱਗਿਆ ਹੋਇਆ ਸੀ। ਜੇ ਕੋਈ ਗੱਡੀ ਚੜ ਜਾਵੇ ਉਹਨਾਂ ਤੇ, ਤੇ ਫਿਰ ਕਹਿਣਾ ਬਾਬੇ ਨੇ ਦਬਤਾ ਜੀ, ਉਹ ਬਾਬੇ ਨੇ ਮਾਰਤਾ, ਲਾਲਾ ਲਾਲਾ ਹੋ ਜਾਣਾ। ਫਿਰ ਉਹ ਕਿਹਨਾਂ ਨੇ ਇਹ ਹੁਣ ਧੱਕਾ ਕਰਨਾ ਸ਼ੁਰੂ ਕਰਤਾ ਭਾਈ ਅੰਮ੍ਰਿਤਪਾਲ ਸਿੰਘ ਦੇ। ਹੁਣ ਪਰਿਵਾਰ 4 ਗ੍ਰਾਮ, 4 ਗ੍ਰਾਮ ਦੱਸ ਰਹੇ ਨਾ? ਹਾਂਜੀ, 4 ਗ੍ਰਾਮ, 3000 ਦਾ ਚਿੱਟਾ ਲਿਆ ਜੀ। ਪਹਿਲੇ ਇੱਕ ਮੀਡੀਆ ਦੇ ਵਿੱਚ ਖਬਰ ਆਈ ਕਿ 3000 ਦਾ ਚਿੱਟਾ ਖਰੀਦ ਕੇ ਆਇਆ ਵਾ। 3000 ਉਹਨਾਂ ਨੇ ਗੂਗਲ ਪੇ ਕੀਤੀ ਆ ਕਿ ਪਤਾ ਨਹੀਂ ਫੋਨ ਪੇ ਕੀਤੀ ਆ। ਪਰ ਇੰਨੇ ਸੇਵਾਦਾਰ ਆ, ਕਿਸੇ ਨੂੰ ਕਵੇ ਤਾਂ ਜਿੰਨਾ ਮਰਜ਼ੀ ਢੇਰ ਲੱਗ ਜਾਊਗਾ। ਠੀਕ ਹੈ ਜੀ। ਇਹ ਨਜਾਇਜ਼ ਧੱਕਾ, ਨਜਾਇਜ਼, ਸਰੇਆਮ ਆ। ਤੁਸੀਂ ਮੀਡੀਆ ਵਾਲੇ ਜਿੰਨੇ ਵੀ ਵੀਰ ਭਰਾ ਇਕੱਠੇ ਹੋਏ ਆ, ਕਦੀ ਮੀਡੀਆ ਆਪਣਾ ਉਹਨਾਂ ਨੂੰ ਵੀ ਜਾ ਕੇ ਸਵਾਲ ਕਰੋ ਮੰਤਰੀ ਨੂੰ ਕਿ ਤੁਹਾਡੇ ਜੰਡਿਆਲਾ ਸ਼ਹਿਰ ਸਾਫ ਸੁਥਰੀ ਸ਼ਹਿਰ, ਤੁਸੀਂ ਜਾ ਕੇ ਉਹਦੇ ਦੇਖੋ, ਕੀ ਹੈ, ਪਟਵਾਰਖਾਨਾ ਵਾਲੇ ਰੋਡ ਤੇ 4 ਵਜੇ ਚਲੇ ਜਾਓ, ਛੋਟੇ ਛੋਟੇ ਬੇਟੀਆਂ ਨਸ਼ਾ ਕਰ ਰਹੀਆਂ, ਪਰ ਉਧਰ ਕਿਸੇ ਨੇ ਨਹੀਂ ਜਾਣਾ। ਆ ਪੁਲਿਸ ਪ੍ਰਸ਼ਾਸਨ ਆ, ਸਰੇਆਮ ਉਹ ਦੇਣ ਲੈਣ ਕਰਦੇ ਆ ਸਰੇਆਮ। ਆ ਸੋਨੂ ਪਹਿਲਵਾਨ ਆ ਧੀਰੇ ਕੋਟ ਦਾ, ਉਹ ਵਿਚਾਰੇ ਤੇ ਨਜਾਇਜ਼ ਧੱਕਾ ਕਰਤਾ ਉਹਨਾਂ ਵਿਚਾਰੇ ਤੇ, ਉਹ ਪਰਚਾ ਕਰਤਾ ਉਹਨਾਂ ਤੇ। ਤੇ ਜਦੋਂ ਐਸਐਚਓ ਕੋਲ ਗਏ, ਐਸਐਚਓ ਕਹਿੰਦਾ ਕਿ ਵੀ ਮੰਤਰੀ ਸਾਹਿਬ ਦੀ ਘਰ ਦੀ ਦਾ ਪੂਰਾ ਪ੍ਰੈਸ਼ਰ ਆ ਸਾਡੇ ਤੇ। ਉਹਨਾਂ ਨੇ ਇਹ ਗੱਲ ਕਹੀ ਕਿ ਸਰੇਆਮ। ਪਰ ਬੇਨਤੀ ਆ ਹੱਥ ਜੋੜ ਕੇ ਤੁਹਾਡੇ ਮੀਡੀਆ ਵਾਲੇ ਦੇ ਚਰਨਾਂ 'ਚ, ਸੱਚ ਦਿਖਾਓ ਤੇ ਆਪਣਾ ਉਹਨਾਂ ਨੂੰ ਵੀ ਸਵਾਲ ਕਰੋ, ਮੰਤਰੀਆਂ ਨੂੰ ਸਵਾਲ ਕਰੋ। ਪਹਿਲੇ ਤਾਂ ਭਾਈ ਸਾਹਿਬ ਜੀ ਦੇ ਭਰਾ ਭਾਈ ਹਰਪ੍ਰੀਤ ਸਿੰਘ ਜੀ ਦੇ ਸਰੀਰ ਨੂੰ ਦੇਖੋ, ਕਿ ਉਹ ਨਸ਼ਾ ਵਾਲਾ ਲੱਗਦਾ ਹੈ? ਲੱਗਦਾ ਹੈ ਨਸ਼ਾ ਵਾਲਾ? ਉਹ ਮੇਰੇ ਵਰਗੇ ਨੂੰ ਕਹਿ ਦੇ ਕਿ ਬਾਬਾ ਤੂੰ ਨਸ਼ੇੜੀ ਆ ਤਾਂ ਮੰਨ ਵੀ ਲੂੰਗਾ ਮੈਂ, ਕਿ ਮੇਰਾ ਸਰੀਰ ਹੋ ਜਾਵਾ। ਆ ਸਾਰੇ ਸਿੰਘ ਦਿਨ ਰਾਤ ਇੱਕ ਕਰਕੇ ਇਲੈਕਸ਼ਨ 'ਚ ਘੁੰਮਦੇ ਰਹੇ ਆ, ਦਿਨ ਰਾਤ। ਉਹ ਮਾਵਾਂ ਰੋਂਦੀਆਂ ਕਿ ਵੀ ਭਾਈ ਸਾਹਿਬ ਨੂੰ ਕਢਾ ਲਓ। ਇਹ ਹੁਣ ਭਾਈ ਸਾਹਿਬ ਦੇ ਪਰਿਵਾਰਾਂ ਨੂੰ ਅੰਦਰ ਕਰਨ ਨੂੰ ਫਿਰ ਤੁਲ ਗਏ ਆ। ਕੱਲ ਇਹ ਵੀਰ ਕਹਿ ਰਿਹਾ ਸੀ ਕਿ ਕੋਈ ਕਾਂਗਰਸ ਦਾ ਲੀਡਰ ਮਿਲਿਆ ਤੇ ਕਹਿੰਦਾ ਕਿ ਵੀ ਹੁਣ ਫੜੋ ਫੜੀ ਹੋਣਾ ਵਾ। ਉਹ ਅਜੇ ਰਾਤ ਗੱਲ ਸੁਣਨ ਚ ਆਇਆ ਤੇ ਸਵੇਰੇ ਮੀਡੀਆ ਦੇ ਵਿੱਚ ਖਬਰ ਆ ਗਈ। ਇਹ ਮੰਦਭਾਗੀ ਘਟਨਾ ਹੈ ਜੀ, ਇਹ ਸਰੇਆਮ ਧੱਕਾ।
ਇਹ ਸਾਰੇ ਮੰਤਰੀ ਜਿੰਨੇ ਵੀ ਆ, ਬਟਾਲੇ ਦਾ ਮੰਤਰੀ ਆ, ਉਹ ਸਰੇਆਮ ਚਿੱਟਾ ਵੇਚਦਾ ਆ। ਸਾਡਾ ਹਰਭਜਨ ਸਿੰਘ ਏਟੀਓ, ਇਹਨਾਂ ਦਾ ਭਰਾ ਖੁਦ ਚਿੱਟਾ ਵੇਚਦਾ। ਮੇਰੇ ਕੋਲ ਪ੍ਰੂਫ ਆ ਮੋਬਾਈਲ ਦੇ ਵਿੱਚ, ਵੀਡੀਓ ਤੁਹਾਨੂੰ ਦੇ ਦਿੰਨੇ ਆ। ਉਹ ਵਿਚਾਰਾ 7 ਵਾਰਡ ਮਹੱਲੇ ਤੋਂ ਨਸ਼ਾ ਕਰਕੇ ਕੱਲ੍ਹ ਰੋਡ ਤੇ ਡਿੱਗਿਆ ਹੋਇਆ ਸੀ। ਜੇ ਕੋਈ ਗੱਡੀ ਚੜ੍ਹ ਜਾਵੇ ਉਹਨਾਂ ਤੇ, ਤੇ ਫਿਰ ਕਹਿਣਾ ਬਾਬੇ ਨੇ ਦੱਬਤਾ ਜੀ, ਉਹ ਬਾਬੇ ਨੇ ਮਾਰਤਾ, ਲਾਲਾ ਲਾਲਾ ਹੋ ਜਾਣਾ। ਫਿਰ ਉਹ ਕਿਹਨਾਂ ਨੇ ਇਹ ਹੁਣ ਧੱਕਾ ਕਰਨਾ ਸ਼ੁਰੂ ਕਰਤਾ ਭਾਈ ਅੰਮ੍ਰਿਤਪਾਲ ਸਿੰਘ ਦੇ। ਹੁਣ ਪਰਿਵਾਰ 4 ਗ੍ਰਾਮ, 4 ਗ੍ਰਾਮ ਦੱਸ ਰਹੇ ਨਾ? ਹਾਂਜੀ, 4 ਗ੍ਰਾਮ, 3000 ਦਾ ਚਿੱਟਾ ਲਿਆ ਜੀ। ਪਹਿਲੇ ਇੱਕ ਮੀਡੀਆ ਦੇ ਵਿੱਚ ਖਬਰ ਆਈ ਕਿ 3000 ਦਾ ਚਿੱਟਾ ਖਰੀਦ ਕੇ ਆਇਆ ਵਾ। 3000 ਉਹਨਾਂ ਨੇ ਗੂਗਲ ਪੇ ਕੀਤੀ ਆ ਕਿ ਪਤਾ ਨਹੀਂ ਫੋਨ ਪੇ ਕੀਤੀ ਆ। ਪਰ ਇੰਨੇ ਸੇਵਾਦਾਰ ਆ, ਕਿਸੇ ਨੂੰ ਕਵੇ ਤਾਂ ਜਿੰਨਾ ਮਰਜ਼ੀ ਢੇਰ ਲੱਗ ਜਾਊਗਾ। ਠੀਕ ਹੈ ਜੀ। ਇਹ ਨਜਾਇਜ਼ ਧੱਕਾ, ਨਜਾਇਜ਼, ਸਰੇਆਮ ਆ। ਤੁਸੀਂ ਮੀਡੀਆ ਵਾਲੇ ਜਿੰਨੇ ਵੀ ਵੀਰ ਭਰਾ ਇਕੱਠੇ ਹੋਏ ਆ, ਕਦੀ ਮੀਡੀਆ ਆਪਣਾ ਉਹਨਾਂ ਨੂੰ ਵੀ ਜਾ ਕੇ ਸਵਾਲ ਕਰੋ ਮੰਤਰੀ ਨੂੰ ਕਿ ਤੁਹਾਡੇ ਜੰਡਿਆਲਾ ਸ਼ਹਿਰ ਸਾਫ ਸੁਥਰੀ ਸ਼ਹਿਰ? ਤੁਸੀਂ ਜਾ ਕੇ ਉਹਦੇ ਦੇਖੋ, ਕੀ ਹੈ, ਪਟਵਾਰਖਾਨਾ ਵਾਲੇ ਰੋਡ ਤੇ 4 ਵਜੇ ਚਲੇ ਜਾਓ, ਛੋਟੇ ਛੋਟੇ ਬੇਟੀਆਂ ਨਸ਼ਾ ਕਰ ਰਹੀਆਂ, ਪਰ ਉਧਰ ਕਿਸੇ ਨੇ ਨਹੀਂ ਜਾਣਾ। ਆ ਪੁਲਿਸ ਪ੍ਰਸ਼ਾਸਨ ਆ, ਸਰੇਆਮ ਉਹ ਦੇਣ ਲੈਣ ਕਰਦੇ ਆ ਸਰੇਆਮ। ਆ ਸੋਨੂ ਪਹਿਲਵਾਨ ਆ ਧੀਰੇ ਕੋਟ ਦਾ, ਉਹ ਵਿਚਾਰੇ ਤੇ ਨਜਾਇਜ਼ ਧੱਕਾ ਕਰਤਾ ਉਹਨੇ ਵਿਚਾਰੇ ਤੇ। ਉਹ।